ਸਮਾਨ ਬਾਅਦ ਸਮਾਨ ਥੋੜਾ ਪਿਆ, ਸਮਾਨ ਪਿਆ ਵੇਖੋ ਸਾਰੀ ਗੱਲ। ਕੱਲ ਮੀਂਹ ਲਿਆਵੇਂ ਨਾ ਸਾਡੇ ਕੋਲੋਂ ਨਿਕਲ ਗਿਆ, ਕੋਲੋਂ ਕੋਲੋਂ ਇੰਨਾ ਸਮਾਨ ਰੁੜ ਗਿਆ। ਉਹ ਅਸੀਂ ਤਾਂ ਛੱਡੀ ਤਾਂ ਉਹਨਾਂ ਦਾ ਤੂੜੀ ਪਾਈ ਸੀ ਇੱਧਰ ਨੂੰ, ਇਹ ਬੰਨੇ ਤੂੜੀ ਸੀ ਆ ਸਾਰੀ, ਤੂੜੀ ਵਾਲਾ ਥਾਂ ਖੜਨ ਡਿਆ ਆ ਗਿਆ, ਤੂੜੀ ਵਾਲਾ ਥਾਂ ਰੋੜ ਪੈਣ ਡਿਆ ਵਾ।
ਆ ਸਾਰਾ ਪਰਲਾ
ਆ ਪਰਲਾ ਤੂੜੀ ਸੀਗਾ ਜਿੱਥੇ ਕੱਪੜ ਖੜਕਣ ਡਿਆ, ਉਸ ਨਾਲ ਛੱਡੀ ਆ ਜਿੱਥੇ ਵੱਡਾ ਕੱਪੜ ਖੜਕਣ ਡਿਆ।
ਉਹ ਜਿਹੜਾ ਹਨਾ, ਆ ਜਿਹੜਾ ਸ਼ੈੱਡ ਡਿੱਗਾ ਉੱਥੋਂ ਤੱਕ ਸੀ ਹਨਾ। ਆ ਦੇਖੋ ਘਰ ਵੀ ਜਿਹੜਾ ਵਾ ਉਹ ਵੀ ਸਾਰਾ ਡਿੱਗਣ ਲੱਗਾ।
ਹਾਂ, ਉਸ ਨਾਲ ਸ਼ੈੱਡ ਸੀ, ਸ਼ੈੱਡ ਵੀ ਲੈ ਗਿਆ ਵਿੱਚ। ਹਾਂਜੀ, ਸਾਰਾ ਸ਼ੈੱਡ ਹੀ ਸ਼ੈੱਡ ਸੀ ਆਵੇ ਘਰ ਸਾਰਾ ਲੈਂਟਰ ਪਾਏ ਸੀ ਅਗਲੇ ਬੰਨੇ,
ਹਾਂਜੀ, ਘਰ ਸਾਰਾ ਬਹਿ ਗਿਆ ਆ, ਦੇਖ ਸਕਦੇ ਤੀੜਾਂ ਪਾੜ ਗਈਆਂ ਵਾ, ਪਿੱਛੇ ਨੂੰ ਡਿੱਗਣ ਵਾਲਾ ਹੀ ਆ।
ਨਵੇਂ ਪਾਏ ਸੀ ਕਮਰੇ ਵੀ ਨਵੇਂ ਪਾਏ, 4 ਸਾਲ ਹੋਏ 5,
ਨਵੇਂ ਪਾਏ ਸੀਗੇ? ਠੀਕ ਹੈ। ਕਦੋਂ ਪਾਏ ਸੀਗੇ, ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨਾਂ ਨੂੰ 5 ਸਾਲ ਹੋਏ ਜੀ ਪਾਇਆਂ ਨੂੰ।
ਠੀਕ ਹੈ ਜੀ।
ਹਾਂ, ਇਹ ਕੱਲ ਹੀ ਹੋਇਆ, ਕੱਲ ਹੋਇਆ, ਕੱਲ ਹੋਇਆ।
ਤੇ ਕੱਲ ਹੀ ਹੋਇਆ ਹਨਾ ਇਹ ਜਿਹੜਾ ਸਾਰਾ? ਬਹੁਤ ਜ਼ਿਆਦਾ ਮੰਦਾ ਹਾਲ ਹੈ,
ਹਾਂ, ਕੱਲ ਹੋਇਆ, ਕੋਈ ਸਾਡੇ ਆਇਆ ਹੋਇਆ ਹੁਣ ਰੋੜਿਆ ਨੇ।
ਬਹੁਤ ਜ਼ਿਆਦਾ ਔਖਾ।
ਤੇ ਸ਼ੈੱਡ ਜਿਹੜਾ ਵਾ, ਸ਼ੈੱਡ ਸਾਡੇ ਕੱਲ ਹੁੰਦਿਆਂ ਰੋੜਿਆ ਵਾ, ਪਰਲੇ ਬੰਨੇ ਤੂੜੀ ਨਾਲ ਸ਼ੈੱਡ ਸਭ ਕੁਝ ਲੈ ਗਿਆ।
ਸ਼ੈੱਡ ਉਹ ਤੱਕ ਸੀਗਾ ਜਿੱਥੇ ਉਹ ਘੁੰਮਣ ਘੇਰੀਆਂ ਪੈਂਦੀਆਂ ਪਾਣੀ ਦੀਆਂ ਹਨਾ, ਉੱਥੇ ਤੱਕ ਸੀਗਾ ਸ਼ੈੱਡ ਜੀ।
ਹਾਂਜੀ, ਬੜਾ ਥਾਂ ਉੱਚਾ ਹੀ, ਥੱਲੋਂ ਠੱਡਾ ਹੀ ਪਾ ਲਿਆ ਇਹਨਾਂ ਦੇ।
ਹਾਂਜੀ, ਉਹ ਸਾਹਮਣੇ ਆ ਉਹ ਵੀ ਘਰ ਆ ਜਿਹੜਾ, ਉਹ ਵੀ ਸਾਰਾ ਸ਼ੈੱਡ ਉਹਨਾਂ ਦਾ ਵੀ ਡਿੱਗ ਗਿਆ, ਕਮਰੇ ਵੀ ਡਿੱਗ ਪਏ ਹਨਾ ਸਾਰੇ ਉਹਨਾਂ ਦੇ।
ਹਾਂਜੀ, ਸ਼ੈੱਡ ਕਮਰੇ ਵੀ ਡਿੱਗ ਪਏ ਜੀ ਉਹਨਾਂ ਦੇ, ਬਲਜੀਤ ਸਿੰਘ ਦੇ ਕਮਰੇ ਵੀ ਡਿੱਗ ਪਏ ਆ,
ਆ ਵੀ ਡਿੱਗ ਹੀ ਪਏ ਇੱਕ ਹਿਸਾਬ ਦੇ ਬਾਬਾ ਜੀ, ਇਹ ਵੀ ਕਿਹੜਾ ਹੁਣ ਬਚੇ ਆ।
ਕਮਰੇ ਡਿੱਗ ਪਏ ਸਾਰੇ ਉਹਨਾਂ ਦੇ ਵੀ ਡਿੱਗ ਪਏ ਆ ਜੀ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਮਾਨ ਜਿਹੜਾ ਉਹ ਸਾਰਾ ਬਾਹਰ ਕੱਢਿਆ ਜਾ ਰਿਹਾ, ਲੈ ਕੇ ਜਾ ਰਹੇ ਉੱਧਰ। ਇਹ ਬਾਪੂ ਹੁਣਾਂ ਦਾ ਘਰ ਸੀਗਾ, ਮਾਤਾ ਹੁਣਾਂ ਦਾ। ਬਹੁਤ ਜ਼ਿਆਦਾ ਔਖਾ ਜੀ। ਵਾਹਿਗੁਰੂ ਮਿਹਰ ਕਰਨ।
ਇਹ ਕੈਦੀ ਤੋਂ ਖਬਰ ਤੋਂ ਲਿਆ ਨਾ ਇੱਧਰ ਕੀ ਲਾਗਾ ਝੋਲਾ।
ਧਿਆਨ ਨਾਲ ਨਹੀਂ ਸਮਾਨ ਸਾਰਾ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਵੇਲੇ ਜਿਹੜੇ ਪਾਸੇ ਹੜ੍ਹਾਂ ਦੀ ਮਾਰ ਪਈ ਏ, ਆਹ ਪਾਣੀ ਤਾਂ ਕੁਝ ਨਹੀਂ ਗਿਆ, ਇਹਦੋਂ ਅੱਗਾਂ ਬਹੁਤ ਸਪੀਡ ਨਾਲ ਪਾਣੀ ਚੱਲਦਾ ਹੈ ਤੇ ਉੱਥੇ ਘਰ ਵੀ ਢਹਿ ਗਏ ਨੇ ਕਈਆਂ ਦੇ ਤੇ ਹੋਰ ਵੀ ਨੁਕਸਾਨ ਹੋਇਆ ਮਾਲ ਡੰਗਰ ਦਾ। ਤੇ ਇਹੀ ਨੁਕਸਾਨ ਇੱਕ ਸਾਡੇ ਵੀਰ ਨਾਲ ਨੇ, ਸਰਦਾਰ ਗੁਰਨਿਸ਼ਾਨ ਸਿੰਘ ਜੀ, ਇਹਨਾਂ ਨੇ ਵੀ ਬਹੁਤ ਨੁਕਸਾਨ ਝੱਲਿਆ ਮਾਲ ਡੰਗਰ ਦਾ, ਤੂੜੀ ਦਾ, ਜਾਂ ਇਹਨਾਂ ਦਾ ਵੀ ਘਰ ਢਹਿ ਗਿਆ। ਤੇ ਇਹਨਾਂ ਨੇ ਸਵੇਰੇ ਬੇਨਤੀ ਕੀਤੀ ਸੀ, ਹੁਣ ਇਹ ਇਹਨਾਂ ਦਾ ਸਮਾਨ ਕੱਢ ਕੇ ਕਿਸੇ ਸੁੱਕੇ ਪਾਸੇ ਲੈ ਕੇ ਚੱਲੇ ਨੇ। ਇੱਥੋਂ ਲੋਕਲ ਨੌਜਵਾਨ ਆਏ ਨੇ ਤੇ ਵੀਰ ਨੂੰ ਪੁੱਛਦੇ ਆ ਵੀ ਕਦੋਂ ਪਾਣੀ ਆਇਆ। ਤੁਸੀਂ ਆਪਣੇ ਸਾਰਾ ਦੱਸੋ, ਇਹ ਕਦੋਂ ਤੋਂ ਪਾਣੀ ਆਉਣਾ ਸ਼ੁਰੂ ਹੋਇਆ ਤੇ ਕੀ ਹਾਲਾਤ ਬਣੇ?
ਆਪਣੇ 11 ਤਰੀਕ ਦਾ ਆਇਆ, 11 ਅਗਸਤ ਦਾ। 15 ਅਗਸਤ ਅਸੀਂ ਇੱਦਾਂ ਪਾਣੀ 'ਚ ਹੀ ਮਨਾਇਆ।
ਅੱਛਾ ਜੀ।
ਤਕਰੀਬਨ ਹੜ੍ਹ ਆਪਣੇ ਆਇਆ ਪਿਆ ਸੀ। ਉਦੋਂ ਤੋਂ ਹੀ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ, ਜਿਹੜਾ ਪਾਣੀ ਅੱਗੇ ਆਪਣਾ ਰਿਲੀਵ ਕਰ ਦਿਓ। ਪਾਣੀ ਅੱਗੇ ਰਿਲੀਵ ਨਾ ਕਰਨ ਦੇ ਕਾਰਨ ਹੀ ਆਪਣੇ ਹੜ੍ਹ ਆਇਆ ਤੇ ਜਿਹੜਾ ਹੁਣ ਆਪਣਾ ਘਰ ਵੀ ਜਿਹੜਾ ਉਹ ਡਿੱਗਦਾ ਪਿਆ, ਢਹਿ ਢੇਰੀ ਹੁੰਦਾ ਪਿਆ। ਉੱਥੇ ਜਿਹੜਾ ਉਹ ਆਰਜੀ ਜਿਹੜਾ ਬੰਨ੍ਹ ਬਣਾਇਆ ਸੀ ਆਪਾਂ, ਉਹ ਟੁੱਟ ਗਿਆ ਰਾਮਪੁਰ ਗੋਰੇ ਦੇ ਵਿੱਚ। ਗੁਰਨਿਸ਼ਾਨ ਸਿੰਘ ਮੇਰਾ ਨਾਮ ਆ। ਮੋਬਾਈਲ ਨੰਬਰ ਹੈਗਾ ਜੀ 9988558875 ਔਰ ਪਿੰਡ ਹੈਗਾ ਜੀ ਰਾਮਪੁਰ ਗੋਰਾ। ਅਸੀਂ ਬਹੁਤ ਜਿਹੜੀ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ, ਜਿਹੜਾ ਪਾਣੀ ਅੱਗੇ ਰਿਲੀਵ ਕਰਾ ਦਿਓ, ਜਿਹੜਾ ਪਿੱਛੋਂ ਵੀ ਪਾਣੀ ਜਿਹੜਾ ਉਹ ਤਰੀਕੇ ਨਾਲ ਛੱਡੋ, ਜਿੱਦਾਂ ਮਿਸਮੈਨੇਜਮੈਂਟ ਜਿਹੜੀ ਕਰਦੇ, ਉਹਦੇ ਕਾਰਨ ਅਸੀਂ ਜਿਹੜਾ ਹੜ੍ਹ ਦੇ ਵਿੱਚ ਡੁੱਬੇ ਹਾਂ।
ਤੁਹਾਨੂੰ ਹੁਣ ਅੱਗੇ ਕਿਹੜੀ ਚੀਜ਼ ਦੀ ਨੀਡ ਰਹੇਗੀ ਅੱਗੇ?
ਨੀਡ ਵੇਖੋ ਵੀਰੇ, ਆਪਣਾ ਤੇ ਘਰ ਵੀ ਅੱਗੇ ਢਹਿ ਗਿਆ, ਪਸ਼ੂਆਂ ਦਾ ਕੰਮ ਕੀਤਾ ਸੀ, ਤੂੜੀ ਤਾੜੀ ਬਣਾਈ ਸੀ, 15-20 ਟਰਾਲੀਆਂ ਤੂੜੀ ਦੀਆਂ, ਉਹ ਵੀ ਰੁੜ੍ਹ ਗਈਆਂ। ਸ਼ੈੱਡ ਵੀ ਤੁਸੀਂ ਵੇਖ ਸਕਦੇ ਜਿਹੜਾ ਉਹ ਡਿੱਗਦਾ ਪਿਆ, ਡਿੱਗਾ ਹੋਇਆ ਸ਼ੈੱਡ, ਪਾਈਪ ਪਲੇਟਾਂ ਡਿੱਗਦੀਆਂ ਪਈਆਂ, ਉਹ ਵੀਡੀਓ ਦੇ ਵਿੱਚ, ਉਹ ਮੇਰਾ ਹੀ ਆ। ਉਹ ਜਿਹੜਾ ਘਰ ਵੀ ਢਹਿੰਦਾ ਪਿਆ ਉੱਥੇ ਰੋਡ ਦੇ ਵਿੱਚ, ਉਹ ਵੀ ਮੇਰਾ ਹੀ ਆ। ਤੇ ਨੀਡ ਤੇ ਹੁਣ ਕੁਛ ਕਹਿ ਨਹੀਂ ਸਕਦੇ, ਸੰਗਤ ਨੂੰ ਅਪੀਲ ਕਰ ਸਕਦੇ ਹਾਂ, ਜੇ ਕੋਈ ਮੇਰਾ ਕੋਈ ਵੀਰ ਭਰਾ ਕੋਈ ਬਾਂਹ ਫੜੇਗਾ ਸਾਡੀ, ਤੇ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ ਅਸੀਂ।
ਜੇ ਇਹ ਪਾਣੀ ਜਿਵੇਂ ਦਰਿਆ ਦੇ ਵਿੱਚ ਪਾਣੀ ਲਹਿ ਗਿਆ, ਇੱਥੇ ਪਾਣੀ ਤਾਂ ਫਿਰ ਵੀ ਖਲੋਤਾ ਰਹਿਣਾ।
ਦੇਖੋ ਜੀ, ਪਾਣੀ ਦਰਿਆ ਦੇ ਵਿੱਚ ਲਹਿ ਗਿਆ ਤੇ ਆਪਣੇ ਉੱਥੇ ਜਿਹੜੀ ਜ਼ਮੀਨ ਰੁੜ੍ਹ ਗਈ ਆ, ਮੂੰਹਾਂ ਬਣ ਗਿਆ ਉੱਥੋਂ। ਉੱਥੋਂ ਪਾਣੀ ਬੜੇ ਤਰੀਕੇ ਨਾਲ, ਬੜੇ ਮੁਸ਼ਕਲ ਨਾਲ, ਜਿੱਦਾਂ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਬਾਬੇ ਸਾਡੇ ਕੋਲ ਔਰ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਨੇ 2023 ਦੇ ਵਿੱਚ ਸਾਡੀ ਹੈਲਪ ਕੀਤੀ, 2024 ਦੇ ਵਿੱਚ ਖਾਲਸਾ ਏਡ ਨੇ ਸਾਡੀ ਹੈਲਪ ਕੀਤੀ, ਆਲੇ ਦੁਆਲੇ ਜਿਹੜੀ ਬੰਨ੍ਹਾਂ ਦੇ ਮਿੱਟੀ ਪਵਾਈ। ਉਸ ਤੋਂ ਬਾਅਦ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਉਹ ਸਾਡੇ ਕੋਲ ਇਸ ਟਾਈਮ ਪਹੁੰਚੇ ਹੋਏ ਆ, ਉਹ ਸਾਡੀ ਕਾਫੀ ਹੈਲਪ ਕਰਦੇ ਪਏ ਆ ਔਰ ਹੋਰ ਵੀ ਸੰਸਥਾਵਾਂ ਸਾਡੇ ਕੋਲੇ ਪਹੁੰਚੀਆਂ ਹੋਈਆਂ ਵਾ। ਔਰ ਉਹ ਤਰੀਕੇ ਨਾਲ ਜਦੋਂ ਕਿਤੇ ਬੱਝਾ ਤੇ ਫਿਰ ਪਾਣੀ ਦਾ ਰੁਕਣਾ ਉੱਥੋਂ, ਉੱਥੇ ਮੂੰਹਾਂ ਬਣਿਆ ਹੋਇਆ ਪਾਣੀ ਦਾ ਪੂਰਾ।
ਓਕੇ, ਤੇ ਇੱਥੇ ਕਿੰਨੇ ਕੁ ਪਿੰਡ ਪੈ ਜਾਂਦੇ ਨੇ ਵਿੱਚ ਇਹਦੇ?
ਪਿੰਡ ਤਕਰੀਬਨ ਵੀਰੇ 16-17 ਪਿੰਡ ਪੈ ਜਾਂਦੇ ਸਾਡੇ, ਚਾਰ ਪੰਚਾਇਤਾਂ ਹੈਗੀਆਂ, 16-17 ਪਿੰਡ ਤਕਰੀਬਨ ਸਾਡੇ ਪੈ ਜਾਂਦੇ। ਇੱਥੋਂ ਘਰ ਉੱਥੇ ਪਾਣੀ।
ਜਿਹੜਾ ਇਹ ਬਿਆਸ ਦਰਿਆ ਦੀ ਪਾਰਟੀਸ਼ਨ ਹੋ ਜਾਂਦੀ, ਦੋ ਹਿੱਸਿਆਂ 'ਚ ਵੰਡਿਆ ਜਾਂਦਾ ਨਾ ਬਿਆਸ ਦਰਿਆ, ਇੱਕ ਪਾਸਾ ਤਾਂ ਇੱਧਰ ਰਹਿ ਗਿਆ ਤੇ ਦੂਜਾ ਪਾਸਾ ਇਸ ਪਾਸੇ ਤੁਹਾਡੇ ਘਰਾਂ ਵੱਲ ਨਾ।
ਹਾਂਜੀ। ਹਾਂਜੀ। ਦੂਜਾ ਪਾਸੇ ਜਿਹੜਾ ਉਹੀ ਜ਼ਿਆਦਾ ਨੁਕਸਾਨ ਕਰਦਾ ਜੀ।
ਅੱਛਾ, ਉਹ ਨੁਕਸਾਨ ਜ਼ਿਆਦਾ ਕਰਦਾ।
ਇੱਧਰ ਤਾਂ ਸਥਿਤੀ ਨੋਰਮਲ, ਇੱਧਰ ਨੋਰਮਲ ਤਰੀਕੇ ਨਾਲ ਜਿੱਦਾਂ ਪਾਣੀ ਦਰਿਆ ਦੇ ਵਿੱਚ ਵਗਦਾ ਉੱਦਾਂ ਵਗਦਾ। ਉੱਧਰ ਆਪਣੇ ਜਿੱਦਾਂ ਹੜ੍ਹ ਦੇ ਵਿੱਚ ਮੰਨ ਲਓ ਡੈਮ ਦੇ ਵਿੱਚੋਂ ਪਾਣੀ ਡਿੱਗਦਾ ਨਾ, ਇੱਦਾਂ ਉੱਧਰ ਨੂੰ ਡਿੱਗਦਾ ਜਿੱਥੋਂ ਬੰਨ੍ਹ ਟੁੱਟਾ ਹੋਇਆ।
ਅੱਛਾ। ਹਾਂ। ਅੱਛਾ।
ਹਾਂਜੀ, ਰਾਮਪੁਰ ਗੌਰੇ ਦੇ
ਅੱਗੇ ਜਾ ਕੇ ਫਿਰ ਇਹ ਦਰਿਆ ਇਕੱਠਾ ਹੋ ਜਾਂਦਾ ਨਾ, ਤੇ ਜਿਹੜਾ ਵਿਚਾਲਾ ਏਰੀਆ ਦੋਵੇਂ ਪਾਸੇ ਪਾਣੀ ਵਗਦਾ, ਵਿਚਕਾਰ ਜਿਹੜੇ 16-17 ਪਿੰਡ ਨੇ।
ਅੱਗੇ ਜਾ ਕੇ ਫਿਰ ਇਕੱਠਾ ਹੋ ਜਾਂਦਾ। ਦੋਵੇਂ ਪਾਸੇ ਪਾਣੀ ਦੇ, ਹਾਂਜੀ, ਦੋਵੇਂ ਪਾਸੇ ਪਾਣੀ ਦੇ ਵਿੱਚ ਘਿਰਿਆ ਹੋਇਆ। ਪਰ ਜਿਹੜਾ ਰਾਮਪੁਰ ਗੌਰੇ ਦੇ ਵਿੱਚ ਮੇਰੇ ਘਰ ਲਾਗੋਂ ਜਿੱਥੋਂ ਟੁੱਟਾ ਹੋਇਆ ਬੰਨ੍ਹ, ਉੱਥੇ ਬਿਲਕੁਲ ਜਿੱਦਾਂ ਆਪਣੇ ਡੈਮ ਦੇ ਵਿੱਚੋਂ ਪਾਣੀ ਡਿੱਗਦਾ, ਇੱਦਾਂ ਡਿੱਗਦਾ ਆ ਪਾਣੀ, ਜਾਂ ਜਿੱਦਾਂ ਹੈਡ ਦੇ ਵਿੱਚੋਂ ਪਾਣੀ ਅੱਗੇ ਰਿਲੀਵ ਹੁੰਦਾ ਨਾ, ਉੱਦਾਂ ਪਾਣੀ ਦੇ ਤਕਰੀਬਨ ਸਥਿਤੀ ਜਿਹੜੀ ਉਹ ਮੌਕੇ ਦੀ ਬਣੀ ਹੋਈ ਹੈ ਇਸ ਟਾਈਮ।
ਓਕੇ, ਚਲ ਤੁਹਾਡਾ ਨੰਬਰ ਇੱਕ ਵਾਰੀ ਬੋਲ ਦਿਓ।
ਨੰਬਰ ਹੈ ਜੀ 9988558875, 9988558875।
ਜਿਵੇਂ ਹੁਣ ਇੱਥੇ ਹੁਣ ਪਾਣੀ ਤੁਸੀਂ ਦੱਸਦੇ 11 ਤਰੀਕ ਦਾ ਆਇਆ ਹੋਇਆ ਤੇ ਸਮੈਲ ਜੀ ਵੀ ਆਉਣ ਲੱਗ ਗਈ ਹੈ ਨਾ।
ਹਾਂਜੀ। ਸਮੈਲ ਵੀਰੇ, ਜਿਹੜੇ ਝੋਨੇ ਉਹ ਥੱਲੇ ਗਲ ਗਏ ਆ ਸਾਰੇ, ਔਰ ਜਿਹੜਾ ਲੋਕਾਂ ਦਾ ਜਿਹੜਾ ਆਪਣਾ ਉਹ ਬਾਕੀ ਵੀ ਜਿਹੜੇ ਦਰਖਤ ਵੀ ਤਕਰੀਬਨ ਉਹ ਵੀ ਗਲਦੇ ਪਏ ਥੱਲੇ।
ਅੱਛਾ।
ਹੋਰ ਜਿਹੜੀ ਵੀ ਫਸਲ ਜਿਹੜੀ ਵੀ ਬਿਜਾਈ ਕੀਤੀ ਸੀ ਉਹ ਸਾਰੀ ਤਕਰੀਬਨ ਗਲਦੀ ਪਈ, ਉਸ ਚੀਜ਼ ਦੀ ਸਮੈਲ ਆਉਂਦੀ ਪਈ ਹੈ।
ਪਾਣੀ ਉਤਰਨ ਤੋਂ ਬਾਅਦ ਵੀ ਫਿਰ ਇੱਥੇ ਮੈਡੀਕਲ ਦੀ ਬੜੀ ਲੋੜ ਪਏਗੀ ਹੈ ਨਾ, ਡੰਗਰ ਵੱਛਾ।
ਪਾਣੀ ਉਤਰਨ ਤੋਂ ਬਾਅਦ ਵੀ ਜੀ ਵੇਖੋ ਜੀ ਬਦਬੂ ਆਏਗੀ ਇਹਨਾਂ ਦੇ ਵਿੱਚੋਂ, ਜਿਹੜਾ ਝੋਨਾ ਗਲੇਗਾ ਸੜੇਗਾ, ਉਹਦੇ ਲਈ ਵੀ ਸਾਨੂੰ ਮੈਡੀਕਲ ਸਹੂਲਤ ਦੀ ਬਹੁਤ ਵੱਡੇ ਪੱਧਰ 'ਤੇ ਲੋੜ ਪੈਣੀ ਹੈ। ਜਦੋਂ ਪਾਣੀ ਲੱਥੇਗਾ, ਅਸਲ 'ਚ ਤਾਂ ਤਕਰੀਬਨ ਜਿਹੜੀ ਮੈਡੀਕਲ ਸਹੂਲਤ ਜਿਹੜੀ ਆ ਉਹ ਪਹੁੰਚਣੀ ਉਦੋਂ ਘਰਾਂ ਘਰਾਂ ਤੱਕ ਉਦੋਂ ਆ ਜਦੋਂ ਸਾਡੇ ਪਾਣੀ ਲੱਥ ਗਿਆ। ਹੁਣ ਤਾਂ ਤਕਰੀਬਨ ਕੋਈ ਬੰਦਾ ਕੋਈ ਕਿਤੇ ਗਿਆ ਹੋਇਆ, ਕੋਈ ਕਿਤੇ ਗਿਆ ਹੋਇਆ, ਕੋਈ ਕਿਤੇ ਗਿਆ ਹੋਇਆ।
ਤੇ ਉੱਥੋਂ ਫਿਰ ਆਪਣਾ ਘਰ ਛੱਡਣ ਦਾ ਕਿਹਦਾ ਦਿਲ ਕਰਦਾ? ਕੁਝ ਲੋਕ ਹਜੇ ਵੀ ਉੱਥੇ ਫਸੇ ਹੋਏ ਨੇ।
ਕੋਈ ਕਈ ਲੋਕ ਫਸੇ ਹੋਏ ਆ, ਜਿੱਦਾਂ ਆਪਣੇ ਘਰ ਦੀ ਜਿਹੜੀ ਸਥਿਤੀ ਗੰਭੀਰ ਸੀ, ਜਿਹੜਾ ਘਰ ਡਿੱਗਦਾ ਪਿਆ ਸੀ, ਆਪਾਂ ਛੱਡ ਕੇ ਆ ਗਏ ਉੱਥੋਂ ਵੀ ਕੋਈ ਸਾਡਾ ਜਾਨੀ ਨੁਕਸਾਨ ਨਾ ਹੋ ਜਾਏ।
ਹਾਂਜੀ।
ਕਿਉਂਕਿ ਪ੍ਰਸ਼ਾਸਨ ਨੂੰ ਤਾਂ ਆਪਾਂ ਅਪੀਲ ਕੀਤੀ ਸੀ ਜਿਹੜਾ ਪਾਣੀ ਰਿਲੀਵ ਕਰਾ ਦਿਓ, ਜਿਹੜਾ ਅਸੀਂ ਬਚ ਗਏ, ਪਰ ਉਹ ਸਾਡੇ ਲਈ ਮੌਕਾ ਨਹੀਂ ਬਣਿਆ ਔਰ ਜਿਹੜਾ ਘਰ ਵੀ ਆਪਣਾ ਉਹ ਡਿੱਗਦਾ ਪਿਆ ਵਾ।
ਹਾਂਜੀ ਹਾਂਜੀ। ਰਿਲੀਫ ਤੁਸੀਂ ਕਿੱਥੋਂ ਕਹਿੰਦੇ ਹੋ ਵੀ ਅੱਗੇ ਹਰੀਕੇ ਤੋਂ?
ਹਾਂ, ਹਰੀਕੇ ਹੈਡ ਤੋਂ ਜਿਹੜਾ ਪਾਣੀ ਜਿਹੜਾ ਪਿੱਛੋਂ ਪੌਂਗ ਡੈਮ ਤੋਂ ਵੀ ਜਿਹੜਾ ਰਿਲੀਵ ਕਰਦੇ ਪਾਣੀ, ਉਹ ਵੀ ਤਰੀਕੇ ਨਾਲ ਕਰਨ, ਉਹ ਵੀ 1365 ਫੁੱਟ 'ਤੇ ਜਿਹੜਾ ਹਦਾਇਤ ਹੈਗੀ ਇਹਨੂੰ ਸਰਕਾਰ ਨੂੰ, ਉਦੋਂ ਕਰਨ ਜਿਹੜਾ ਅੱਗੇ ਹਰੀਕੇ ਹੈਡ 'ਤੇ ਜਿੱਦਾਂ ਪਾਣੀ ਪਿੱਛੋਂ ਆਉਂਦਾ ਵਾ, ਉਹ ਮਿਸ ਮੈਨੇਜਮੈਂਟ ਦੇ ਕਾਰਨ ਜਿਹੜਾ ਪਾਣੀ ਰੁਕਦਾ, ਅੱਗੇ ਜਿਹੜਾ ਡਾਫ ਲੱਗ ਜਾਂਦੀ ਹੈ, ਡਾਫ ਲੱਗਣ ਦੇ ਕਾਰਨ ਜਿਹੜੇ ਸਾਡੇ ਘਰ।
ਤੇ ਅੱਗੋਂ ਹਰੀਕੇ ਤੋਂ ਨਹੀਂ ਰਿਲੀਜ਼ ਕੀਤਾ ਪਾਣੀ?
ਹਾਂ, ਹਰੀਕੇ ਹੈਡ ਤੋਂ ਪਾਣੀ ਰਿਲੀਵ ਨਹੀਂ ਕੀਤਾ ਅੱਗੇ। ਹਰੀਕੇ ਹੈਡ ਤੋਂ ਜਿੰਨਾ ਪਾਣੀ ਪਿੱਛੋਂ ਆਉਂਦਾ ਉਹਨਾਂ ਰਿਲੀਵ ਕਰੀ ਜਾਣ, ਅੱਗੇ ਅਗਲੇ ਕਿਸਾਨ ਵੀ ਬਚ ਜਾਂਦੇ ਫਿਰੋਜ਼ਪੁਰ ਵਾਲੇ, ਅਸੀਂ ਵੀ ਬਚ ਜਾਂਦੇ ਕਪੂਰਥਲੇ ਵਾਲੇ ਔਰ ਤਰਨ ਤਾਰਨ ਵਾਲੇ, ਸਾਰੇ ਕਿਸਾਨ ਜਿਹੜੇ ਤਕਰੀਬਨ ਜਿਹੜੇ ਇਸ ਟਾਈਮ ਡੁੱਬੇ ਹੋਏ ਆ, ਤਰਨ ਤਾਰਨ, ਸੁਲਤਾਨਪੁਰ, ਕਪੂਰਥਲਾ, ਫਿਰੋਜ਼ਪੁਰ, ਮਖੂ ਜੀਰਾ, ਸਾਰੇ ਤਕਰੀਬਨ ਡੁੱਬੇ ਹੋਏ।
ਇਹ ਤੁਹਾਡਾ ਪ੍ਰੋਪਰ ਐਡਰੈਸ ਕੀ ਪੈਂਦਾ ਇਸ ਏਰੀਏ ਦਾ?
ਇਸ ਏਰੀਏ ਦਾ ਮੇਰਾ ਪਿੰਡ ਹੈਗਾ ਜੀ ਰਾਮਪੁਰ ਗੌਰਾ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਓਕੇ।
ਆ ਹੁਣ ਜ਼ਿਆਦਾ ਰੋਡ ਪੈਣ ਲੱਗ ਪਿਆ, ਅੱਗੇ ਨਹੀਂ ਇੰਨਾ ਹੈਗਾ ਸੀ। ਇਹਦੇ ਤੇ ਪੈਸੇ ਲੱਗਦੇ ਨੇ।